ਹੇ ਰਾਸ਼ਟਰੀ ਸਲਾਮ ਹੈ ਟਾਈਮਸ ਨਾਉ ਪੰਜਾਬ ਬਹੁਤ-ਬਹੁਤ ਵਧਾਈ ਦਿੰਦਾ ਜਿਹੜੇ ਵੀ ਪਾਰਟਿਸਪੀਪੈਂਟਸ ਬੱਚਿਆਂ ਨੇ ਪ੍ਰੇਡ ਦੇ ਵਿੱਚ ਜਾਂ ਕਲਚਰਲ ਆਈਟਮ ਦੇ ਵਿੱਚ ਹਿੱਸਾ ਲਿਆ ਉਹਦੇ ਚੜ੍ਹ ਕੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਮੈਂ ਤਹਿ ਦਿਲੋਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜਿੰਨੇ ਪ੍ਰੈਸ ਤੋਂ ਵੀ ਨਮਾਇंदे ਆਏ ਉਹਨਾਂ ਦਾ ਵੈਲਕਮ ਹੈ ਹੋਰ ਵੀ ਜਿਹੜੇ ਬੰਦੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਸ ਦੇ ਨਾਲ ਹੀ ਜਿਸ ਤਰ੍ਹਾਂ ਜਿ ਆਪਾਂ ਤੁਹਾਨੂੰ ਪਤਾ ਹੀ ਹੈ ਇਹ ਦਸਬਦਾਨ ਇਸ ਦਿਨ ਲਾਗੂ ਹੋਇਆ ਸੀ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਅਸੀਂ ਸਭਦਾਨ ਦੇ ਜਿਹੜੀਆਂ ਸਾਨੂੰ ਹਿੱਤਾਂ ਦਿੱਤੀਆਂ ਉਹਦੀ ਪਾਲਣਾ ਕਰੀਏ ਉਹਦੇ ਕਰਤਵਾਂ ਨੂੰ ਅਸੀਂ ਸਮਝਦੇ ਹੋਏ ਪੂਰਾ ਯੋਗਦਾਨ ਪਾਈਏ ਸਾਡੇ ਦੇਸ਼ ਦੇ ਵਿੱਚੋਂ ਜਿਹੜੀਆਂ ਨਸ਼ਿਆਂ ਵਰਗੀਆਂ ਬਰਾਈਆਂ ਜਿਹੜੀਆਂ ਉਹਨਾਂ ਨੂੰ ਅਸੀਂ ਦੂਰ ਕਰਨ ਦਾ ਪ੍ਰਣ ਲਈਏ ਇਸ ਦੇ ਨਾਲ ਨਾਲ ਹੀ ਮੈਂ ਸ਼ਾਂਤੀ ਸਤਿਭਾਵਨਾ ਅਤੇ ਆਪਸੀ ਪਿਆਰ ਦੀ ਰੱਖਣ ਦੀ ਵਧਾਈ ਦਿੰਦਾ ਸਾਰੇ ਆਪਣੇ ਪਾਪਾ ਸਾਹਿਬ ਡਾਕਟਰ ਭੀਮਰਾਓ ਬੇਰਕੀ ਨੇ ਜਿਹੜਾ ਸੁਨੇਹਾ ਲਿਖਿਆ ਸੀ ਉਹਦੇ ਤੇ ਕੀ ਸੰਦੇਸ਼ ਹੈ ਜਿਬਦਾਂ ਦੇ ਅਨੁਸਾਰ ਹੀ ਸਾਰੀਆਂ ਜਿਹੜੀਆਂ ਸਾਡਾ ਸਿਸਟਮ ਜਿਹੜੀ ਸਾਡੀ ਨਿਆਹ ਪ੍ਰਣਾਲੀ ਹੈ ਜਾਂ ਜੋ ਵੀ ਸਾਡੀਆਂ ਸੰਵਿਧਾਨ ਦੀਆਂ ਜਿਹੜੀਆਂ ਹਦਾਇਤਾਂ ਉਹਦਾ ਦੀ ਪਾਲਣਾ ਕਰਦੇ ਆਂ ਅਸੀਂ ਸਾਰਿਆਂ ਨੂੰ ਪਾਲਣਾ ਕਰਨੀ ਵੀ ਚਾਹੀਦੀ ਹੈ ਮੈਂ ਲੋਕਾਂ ਨੂੰ ਅਪੀਲ ਕਰਦਾ ਉਹਦੇ ਵਿੱਚ ਜੋ ਵੀ ਸਾਨੂੰ ਹਦਾਇਤਾਂ ਦਿੱਤੀਆਂ ਜਾਂ ਕਰਤਵਾਂ ਦੀ ਪਾਲਣਾ ਕਰੀਏ ਆਪਸ ਵਿੱਚ ਸਤਿ ਭਾਵਨਾ ਅਮਨ ਸ਼ਾਂਤੀ ਤੇ ਭਾਈਚਾਰਕ ਦਾ ਆਪਾ ਸਨੇਹ ਰਈਏ ਸਾਰਿਆਂ ਨੂੰ ਰਲ ਮਿਲ ਕੇ ਅਸੀਂ ਇਸ ਦੇਸ਼ ਵਿੱਚ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦੇਈਏ ਆਪ ਕੋ ਆਪਣੇ ਫਰਜ਼ ਪਛਾਣੀਏ ਆਪਣਾ ਪਰਚੰਮ ਦੇ ਜੋ ਆਪਣੀਆਂ ਡਿਊਟੀਆਂ ਉਸ ਨੂੰ ਅੱਛੇ ਢੰਗ ਦੇ ਨਾਲ ਨਿਭਾਈਏ 18 ਸਾਲ ਦੇ ਬੱਚਿਆਂ ਨੂੰ ਖਦੀਏ ਜਿਹੜੇ ਨੌਜਵਾਨ ਉਹਨਾਂ ਦੱਸਿਆ ਬੋਟਾ ਵਾਲੇ ਉਹਨਾਂ ਬਾਰੇ ਦਾ ਮੈਂ ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਵੋਟ ਪਾਉਣ ਦਾ ਜਿਹੜਾ ਅਧਿਕਾਰ ਦਿੱਤਾ ਗਿਆ ਸੀਗਾ ਮੈਂ ਨੌਜਵਾਨ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦੀ ਉਮਰ 1 ਇੱਕ 2026 ਨੂੰ 18 ਸਾਲ ਹੋ ਗਈ ਹੈ ਉਹ ਆਪਣੀ ਜਿਹੜੀ ਹੈ ਵੋਟ ਜ਼ਰੂਰ ਬਣਾਉਣ ਤੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਕੱਚੇ ਨਮਾਇंदे ਸਾਡੇ ਚ ਚੋਣਾਂ ਤਾਂ ਜੋ ਅਸੀਂ ਇੱਕ ਆਪਣਾ ਖੁਸ਼ਹਾਲੀ ਭਰਿਆ ਜਿਹੜਾ ਆਪਣਾ ਦੇਸ਼ ਆਪਾਂ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕੀਏ ਇਹਨਾਂ ਕਹਿੰਦਾ ਹਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਧੰਨਵਾਦ ਥੈਂਕ ਯੂ ਜੀ ਟਾਈਮਸ ਨਾਉ ਪੰਜਾਬ